ਸਾਸਤ੍ਰੀ ਕਾਲ ਪੰਜਾਬ ਟੀਵੀ ਦਾ ਖਾਸ ਨਿਊਜ਼ ਬਲਟਨ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਮੈਂ ਹਰ ਤਰਮਿੰਦਰ ਸੰਧੂ ਤੇ ਬਲਟਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ ਜਗਦੀਪ ਤਨਖੜ ਦੇ ਅਸਤੀਫੇ ਤੇ ਪੱਖੀ ਸਿਆਸਤ ਡਾਕਟਰ ਰਾਜਕੁਮਾਰ ਚੱਪੇਵਾਲ ਦਾ ਪ੍ਰਤੀਕਰਮ ਕਿਹਾ ਅਸਤੀਫਾ ਸਿਆਸਤ ਤੋਂ ਪ੍ਰੇਰਿਤ ਗੁਜਰਾਤ ਪਹੁੰਚੇ ਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧੀਆਂ ਤੇ ਕੱਸੇ ਤੰਝ ਕਾਂਗਰਸ ਤੇ ਭਾਜਪਾ ਤੇ ਸੱਦੇ ਨਿਸ਼ਾਨੇ ਬੈਟ ਪੁਲਿੰਗ ਪਾਲਸੀ ਦਾ ਮਾਮਲਾ ਪੱਖਿਆ ਅਕਾਲੀ ਦਲ ਵੱਲੋਂ ਰੋਸ ਪ੍ਰਦਰਸ਼ਨ ਸੁਪਾ ਸਰਕਾਰ ਦੀ ਕਾਰਗੁਜ਼ਾਰੀ ਤੇ ਚੁੱਕੇ ਸਵਾਲ ਮੁੱਖ ਮੰਤਰੀ ਮਾਨ ਨੇ ਐਸਜੀਪੀਸੀ ਪ੍ਰਧਾਨ ਧਾਮੀ ਨਾਲ ਕੀਤੀ ਮੁਲਾਕਾਤ ਸ਼੍ਰੀ ਦਰਬਾਰ ਸਾਹਿਬ ਬਾਰੇ ਆ ਰਹੀਆਂ ਧਮਕੀਆਂ ਦੇ ਮਾਮਲੇ ਤੇ ਹੋਈ ਵਿਚਾਰ ਚਰਚਾ ਤੇ ਹੁਣ ਖਬਰਾਂ ਵਿਸਤਾਰ ਨਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀ ਦਰਬਾਰ ਸਾਹਿਬ ਪਹੁੰਚੇ ਇਸ ਦੌਰਾਨ ਉਹਨਾਂ ਸ਼੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਮਾਮਲੇ ਤੇ ਵਿਚਾਰ ਚਰਚਾ ਕੀਤੀ ਮੁੱਖ ਮੰਤਰੀ ਮਾਨ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਵੀ ਮਿਲੇ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਮਾਮਲੇ ਤੇ ਜਿੱਥੇ ਵਿਰੋਧੀ ਸੁਭਾ ਸਰਕਾਰ ਨੂੰ ਘੇਰ ਰਹੇ ਨੇ ਉੱਥੇ ਸੁਪੇ ਦੇ ਮੁੱਖ ਮੰਤਰੀ ਭਗਵੰਤ ਮਾਨ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚੇ ਇਸ ਦੌਰਾਨ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਵੀ ਕੀਤੀ ਉਹਨਾਂ ਨੇ ਕਿਹਾ ਕਿ ਅਸੀਂ ਵੱਡੇ ਪੱਧਰ ਤੇ ਧਮਕੀ ਭਰੀਆਂ ਈਮੇਲਾਂ ਦੀ ਜਾਂਚ ਕਰ ਰਹੇ ਹਾਂ ਕਈ ਦਿਨਾਂ ਤੋਂ ਤੁਸੀਂ ਉਹ ਵੀ ਟੈਲੀਕਾਸਟ ਕਰ ਰਹੇ ਹੋ ਇਹਨਾਂ ਨੂੰ ਕਿ ਕੁਝ ਤਾਂ ਕੀਪਰੀਆਂ ਈਮੇਲਸ ਜਿਹੜੀਆਂ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਸੀ ਕੁਝ ਈਮੇਲਸ ਮੇਰੇ ਨਾਂ ਤੇ ਵੀ ਆਈਆਂ ਵੀ ਸੀ ਇਹਦੇ ਵਿੱਚ ਮੈਂ ਜ਼ਿਆਦਾ ਡਿਟੇਲ ਨਹੀਂ ਦੱਸ ਸਕਦਾ ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਸੀਨੀਅਰ ਮੈਂਬਰ ਜਿੰਨੇ ਵੀ ਹੈਗੇ ਨੇ ਉਹਨਾਂ ਨਾਲ ਕੱਲ੍ਹ ਗੱਲਬਾਤ ਕਰਨ ਦਾ ਮੌਕਾ ਮਿਲਿਆ ਆਪਸ ਦੇ ਵਿੱਚ ਇਸ ਮਾਮਲੇ 'ਚ ਡਿਸਕਸ਼ਨ ਹੋਇਆ ਕਿ ਕੀ ਕੰਟੈਂਟ ਸੀ ਉਹਨਾਂ ਦਾ ਜੋ ਸਾਡੇ ਕੋਲੇ ਪਹਿਲਾਂ ਮਿਲਿਆ ਸੀ ਉਹਦੇ ਨਾਲ ਮੈਚ ਕੀਤਾ ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਾਂ ਆਈਆਂ ਨੇ ਆਈਪੀ ਐਡਰੈਸ ਜਿਹੜੇ ਨੇ ਉਹ ਸਾਰੇ ਸਾਨੂੰ ਮਿਲ ਗਏ ਨੇ एसजीपीसी ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨਾਲ ਹੋਈ ਵਿਚਾਰ ਚਰਚਾ ਦੀ ਜਾਣਕਾਰੀ ਸਾਂਝੀ ਕੀਤੀ ਹੈ ਇਸ ਲਈ ਬਹੁਤ 6-7 ਦਿਨ ਤੋਂ ਲਗਾਤਾਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸੰਬੰਧੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੈਬਸਾਈਟ ਤੇ ਰੋਜ਼ ਕੋਈ ਨਾ ਕੋਈ ਨਵੇਂ ਅਲਫਾਜ਼ਾਂ ਦੇ ਵਿੱਚ ਈਮੇਲ ਆਉਂਦੀ ਰਹੀ ਹੈ ਇਹਦੇ ਸਬੰਧ ਦੇ ਵਿੱਚ ਸ਼ਰੌਣੀਪੁਰ ਦਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਇਹਨਾਂ ਗੱਲਾਂ ਤੋਂ ਸੁਚੇਤ ਹੋਈ ਤੇ ਸਰਕਾਰ ਤੇ ਪੁਲਿਸ ਮਹਿਕਮਾ ਉਹ ਵੀ ਇਸ ਗੱਲ ਦੇ ਤਤਪਰ ਹੋਇਆ ਪਰ 5-6 ਦਿਨ ਲਗਾਤਾਰ ਚੱਲਦੇ ਰਹੇ ਉਹਦਾ ਹਾਲੇ ਤੱਕ ਜਿਹੜੇ ਕੁਝ ਕਲੂ ਮਿਲੇ ਆ ਕਿਉਂਕਿ ਇਟ ਇਜ਼ ਟਾਪ ਸੀਕ੍ਰੀਟ ਕਈ ਵਾਰੀ ਸਾਹਮਣੇ ਤੋਂ ਪਹਿਲਾਂ ਜਿਹੜੀਆਂ ਗੱਲਾਂ ਕੀਤੀਆਂ ਆ ਉਹ ਰੂਟ ਫੋਲ ਨਹੀਂ ਰਹਿੰਦੀਆਂ ਸੋ ਮੈਂ ਮੁੱਖ ਮੰਤਰੀ ਸਾਹਿਬ ਅੱਜ ਜੀਜੇ ਤੌਰ ਤੇ ਆਏ ਸੀ ਤੇ ਮੈਂ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਆਪਾਂ ਨੂੰ ਪਹਿਲਾਂ ਆਉਣਾ ਚਾਹੀਦਾ ਸੀ ਉਹ ਕਹਿੰਦੇ ਕਿ ਅਸੈਂਬਲੀ ਦਾ ਜਲਾਹ ਚਲਣ ਕਰਕੇ ਮੈਂ ਲੇਟ ਹੋ ਗਿਆ ਪਰ ਉਹਨਾਂ ਨੇ ਯਕੀਨ ਵੀ ਦਿਵਾਇਆ ਕਿ ਜਿਉਂ ਹੀ ਸਾਨੂੰ ਕੋਈ ਇਹਦਾ ਕਲਿਊ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨਾਲ ਸਹਿਯੋਗ ਕਰਾਂਗੇ ਉਹ ਬੈਠ ਕੇ ਇੰਨੀਆਂ ਕਾਜ ਵਿਚਾਰਾ ਹੋਈਆਂ ਸਾਰੀਆਂ ਜ਼ਿਕਰ ਹੋ ਗਿਆ ਕਿ ਪਿਛਲੇ ਕੁਝ ਦਿਨਾਂ ਦੇ ਦੌਰਾਨ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਨ ਦੀਆਂ ਧਮਕੀਆਂ ਮਿਲੀਆਂ ਨੇ ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਅਤੇ ਪ੍ਰਸ਼ਾਸਨ ਵੱਲੋਂ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ ਜਗਦੀਪ ਤਨਖੜ ਨੇ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ ਇਸ ਅਸਤੀਫੇ ਤੇ ਵਿਰੋਧੀ ਭਾਜਪਾ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੁੱਕ ਰਹੇ ਨੇ ਆਵਾਜ਼ੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਅਸਤੀਫੇ ਬਾਰੇ ਪ੍ਰतिकਰਮ ਦਿੱਤਾ ਹੈ ਚੱਬੇਵਾਲ ਦਾ ਕਹਿਣਾ ਹੈ ਕਿ ਅਸਤੀਫਾ ਸਿਆਸਤ ਤੋਂ ਪ੍ਰੇਰਿਤ ਹੈ ਜਗਦੀਪ ਤਨਖੜ ਜੀ ਦਾ ਅਸਤੀਫਾ ਤੇ ਬਿਲਕੁਲ ਇਸ ਤਰ੍ਹਾਂ ਹੈ ਜਿਸ ਤਰ੍ਹਾਂ ਇੱਕ ਆਸਮਾਨੀ ਬਿਜਲੀ ਪਈ ਹੋਵੇ ਸੋ ਇਸ ਵਾਕਿਆ ਹੀ ਬਹੁਤ ਸ਼ੌਕਿੰਗ ਹੈ ਔਰ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਸਿਹਤ ਘਟ ਤੇ ਸਿਆਸਤ ਜ਼ਿਆਦਾ ਚੁਪੀ ਹੋਈ ਹੈ ਕਿਉਂਕਿ ਅ ਅੱਜ ਬੀਜੇਪੀ ਜਿਹੜੀ ਬੀਜੇਪੀ ਦੀ ਸਰਕਾਰ ਮੋਦੀ ਸਰਕਾਰ ਜਿਹੜੀ ਹੈ ਇਸ ਵੇਲੇ ਬਹੁਤ ਅਨਸਟੇਬਲ ਹੈ ਅ ਸਥਿਰ ਨਹੀਂ ਹੈ ਉਧਰੋਂ ਜੀਡੀਯੂ ਪਰੇਸ਼ਾਨ ਕਰ ਰਿਹਾ ਉਧਰੋਂ ਟੀਡੀਪੀ ਪਰੇਸ਼ਾਨ ਕਰ ਰਿਹਾ ਮੈਨੂੰ ਲੱਗਦਾ ਕਿ ਜਾਂ ਤਾਂ ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਕਿਸੇ ਨਾ ਕਿਸੇ ਨੂੰ ਖਾਸ ਤੌਰ ਤੇ ਬਿਹਾਰ ਇਲੈਕਸ਼ਨ ਆ ਰਹੇ ਆ ਹੋ ਸਕਦਾ ਕਿ ਤੇ ਨਿਤਿਸ਼ ਕੁਮਾਰ ਨੂੰ ਖੁਸ਼ ਕਰਨਾ ਚਾਹੁੰਦੇ ਹੋਣ ਸੋ ਮੈਨੂੰ ਲੱਗਦਾ ਵੀ ਸਿਆਸਤ ਤੋਂ ਪ੍ਰੇਰਿਤ ਸੋ ਬਾਕੀ ਇਹ ਵੀ ਹੋ ਸਕਦਾ ਕਿ ਬੀਜੇਪੀ ਦਾ ਜਾਂ ਆਰਐਸਐਸ ਦਾ ਇੱਕ ਇਹ ਮਾਸਟਰ ਮੂਵ ਵੀ ਹੋ ਸਕਦਾ ਕਿ 75 ਸਾਲ ਤੋਂ ਪਹਿਲਾਂ ਇਹਨਾਂ ਨੂੰ ਰਿਟਾਇਰ ਕਰਦੇ ਹੋ ਬਾਅਦ ਜਿਹੜੇ ਹੋਰ 75 ਸਾਲ ਦੇ ਹੋਣਗੇ ਉਹਨਾਂ ਨੂੰ ਬਾਅਦ ਚ ਰਿਟਾਇਰ ਕਰ ਦੇਣਗੇ ਸੋ ਮੈਨੂੰ ਤਾਂ ਲੱਗਦਾ ਸਿਰਫ ਇੱਕ ਸਿਆਸਤ ਆ ਬਾਕੀ ਬਹੁਤ ਸਾਰੀਆਂ ਕੰਟਰੋਵਰਸੀਆਂ ਜਿਹੜੇ ਧਨਖੜ ਜੀ ਇਸ ਦਾ ਜੇ ਪਹਿਲੇ ਵਾਈਸ ਪ੍ਰੈਜ਼ੀਡੈਂਟ ਆ ਪਹਿਲੇ ਉਪ ਰਾਸ਼ਟਰਪਤੀ ਜਿਨ੍ਹਾਂ ਦੇ ਨਾਲ ਬਹੁਤ ਸਾਰੀਆਂ ਕੰਟਰੋਵਰਸੀ ਜੁੜੀਆਂ ਜਿਹੜੇ ਉੱਥੋਂ ਦੇ ਜਿਹੜੇ ਜੋ ਸੰਸਦ ਹੈ ਰਾਜ ਸਭਾ ਦੇ ਉਹਨਾਂ ਨੂੰ ਕਦੀ ਸੈਟੀਸਫਾਈ ਨਹੀਂ ਕਰ पाए ਤੇ ਪਹਿਲੀ ਗੱਲ ਚੱਲੀ ਪਈ ਇਹਨਾਂ ਨੂੰ ਮਹਾਵਯੋਗ ਦੇ ਤਹਿਤ ਜਿਹੜਾ ਇਹਨਾਂ ਨੂੰ ਜਿਹੜਾ ਉੱਤੇ ਚਲਾਣ ਦੀ ਜਿਹੜੀ ਗੱਲ ਚੱਲੀ ਹੈ ਕਿਉਂਕਿ ਇਹਨਾਂ ਦਾ ਜਿਹੜਾ ਬਤੀਰਾ ਉਹ ਪ੍ਰੋ ਪਾਰਟੀ ਹੈ ਸੋ ਇਸ ਕਰਕੇ ਇਸ ਤਰ੍ਹਾਂ ਹੋਰ ਵੀ ਬਹੁਤ ਸਾਰੇ ਇਹ ਤਾਂ ਇਤਿਹਾਸਿਕ ਪਹਿਲੂ ਹੋਣਗੇ ਕਿ ਹੀ ਵਿਲ ਬੀ ਦਾ ਫਰਸਟ ਵਾਈਸ ਪ੍ਰੈਜ਼ੀਡੈਂਟ ਜਿਹੜੇ ਜਿਨ੍ਹਾਂ ਦੇ 2 ਸਾਲ ਰਹਿੰਦੇ ਆ ਬਟ ਉਹ ਮੀਟਰਮ ਦੇ ਵਿੱਚ ਹੀ ਜਾ ਰਹੇ ਸੋ ਸਿਹਤ ਘਟ ਤੇ ਸਿਆਸਤ ਮੈਨੂੰ ਇਹਦੇ ਵਿੱਚ ਜਿਆਦਾ ਲੱਗਦੀ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮੀਤ ਹੇਰ ਨੇ ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਤੇ ਪ੍ਰतिकਰਮ ਦਿੰਦਿਆਂ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ ਉਹਨਾਂ ਨੇ ਕਿਹਾ ਕਿ ਮਾੜੇ ਅੰਸਰਾਂ ਤੇ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਜਿੱਥੇ ਇੱਕ ਪਾਸੇ ਵਿਰੋਧੀ ਵੱਖ-ਵੱਖ ਮੁੱਦਿਆਂ ਤੇ ਸੂਬੇ ਦੀ ਮਾਨ ਸਰਕਾਰ ਨੂੰ ਲਗਾਤਾਰ ਘੇਰਦੇ ਨੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੈਂਬਰ ਪਾਰਲੀਮੈਂਟ ਮੀਤ ਹੇਰ ਨੇ ਵਿਰੋਧੀਆਂ ਨੂੰ ਜਵਾਬ ਦਿੱਤਾ ਮੀਤ ਹੇਰ ਦਾ ਕਹਿਣਾ ਹੈ ਕਿ ਸਾਡੀ ਸਰਕਾਰ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਦਾ ਲਿਹਾਜ਼ ਨਹੀਂ ਕੀਤਾ ਬਲਕਿ ਸਖਤ ਕਾਰਵਾਈ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰੀਆਂ, ਡਰੱਗ ਦਾ ਧੰਦਾ ਚਲਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਦੇ ਉੱਤੇ ਵੀ ਕਾਰਵਾਈ ਕੀਤੀ ਹੈ। ਲਾ ਅਤੇ ਆਰਡਰ ਖਰਾਬ ਕਰਨ ਵਾਲਿਆਂ ਤੇ ਵੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਮੀਟਰ ਨੇ ਪਿਛਲੀਆਂ ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਉਨ੍ਹਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਗਲਤ ਅੰਸਰਾਂ ਦੀ ਪੁਸ਼ਤ ਪਨਾਹੀ ਕੀਤੀ ਹੈ। ਸਾਡੀ ਅਜੇ ਹੀ ਲੋਕਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਨੀਤੀ ਹੈ। ਦੇਖੋ ਜਿਹੜੇ ਵੀ ਇਸ ਤਰ੍ਹਾਂ ਦੇ ਸ਼ਰਾਰਤੀ ਅੰਸਰ ਨੇ ਧਮਕੀਆਂ ਦੇਣ ਦਾ ਕੰਮ ਕਰ ਰਹੇ ਆ ਸਭ ਨੂੰ ਆਈਡੈਂਟੀਫਾਈ ਕੀਤਾ ਜਾਊਗਾ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਊਗੀ ਕਿਉਂਕਿ ਸਾਡੀ ਸਰਕਾਰ ਨੇ ਪਿਛਲੇ ਸਮੇਂ ਵੀ ਜਿੰਨਾ ਲੋਕਾਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਸਾਰਿਆਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਹਨਾ ਤੁਸੀਂ ਦੇਖਿਆ ਹੋਣਾ ਵੀ ਆ ਪਾਵੇਂ ਕੋਈ ਜਿਹੜੇ ਲੋਕਾਂ ਨੇ ਕਰਪਸ਼ਨ ਕਰਨ ਦੀ ਕੋਸ਼ਿਸ਼ ਕੀਤੀ ਪਾਵੇਂ ਜਿਨ੍ਹਾਂ ਨੇ ਕਹੋ ਵੀ ਡਰੱਗ ਦਾ ਧੰਦਾ ਚਲਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਸਾਰਿਆਂ ਤੇ ਵੀ ਕਾਰਵਾਈ ਕੀਤੀ ਹੈ ਤੇ ਜਿਨ੍ਹਾਂ ਨੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਤੇ ਵੀ ਸਖਤ ਕਾਰਵਾਈ ਕਰ ਰਹੀ ਹੈ ਹਾਲਾਂਕਿ ਪਿਛਲੀਆਂ ਸਰਕਾਰਾਂ ਚ ਇਹ ਹੁੰਦਾ ਸੀਗਾ ਕਿ ਜਿਹੜੇ ਇਦਾਂ ਦੇ ਗਲਤ ਅੰਸ਼ ਹੁੰਦੇ ਸੀ ਉਹਨਾਂ ਦੀ ਪੁਸ਼ਤ ਪਨਾਹੀਆਂ ਜਿਹੜੀਆਂ ਨੇ ਸਰਕਾਰਾਂ ਕਰਦੀਆਂ ਰਹੀਆਂ ਨੇ ਸੋ ਸਾਡੀ ਜ਼ੀਰੋ ਟੋਲਰੈਂਸ ਹੈ ਇਦਾਂ ਦੇ ਲੋਕਾਂ ਦੇ ਅਗੇਂਸਟ ਜ਼ਿਕਰ ਹੋਗਾ ਕਿ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਮੁੱਦਿਆਂ ਦੇ ਉੱਤੇ ਕਈ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਹੁਣ ਦੇਖਣਾ ਹੋਵੇਗਾ ਵਿਰੋਧੀ ਮੀਤ ਹੇਰ ਨੂੰ ਕੀ ਜਵਾਬ ਦਿੰਦੇ ਨੇ ਅਕਾਲੀ ਆਗੂ ਸੁਚਾ ਸਿੰਘ ਲੰਗਾਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗਾਜ ਨਾਲ ਮੁਲਾਕਾਤ ਕਰਨ ਪਹੁੰਚੇ ਇਸ ਦੌਰਾਨ ਉਹਨਾਂ ਜਿੱਥੇ ਵਾਕਵਾਖ ਮੁੱਦਿਆਂ ਤੇ ਪ੍ਰतिकਰਮ ਦਿੱਤਾ ਉੱਥੇ ਹੀ ਉਹ ਅਕਾਲੀ ਦਲ ਭਾਜਪਾ ਗੱਠਜੋੜ ਬਾਰੇ ਵੀ ਬੋਲੇ ਉਹਨਾਂ ਬੰਦੀ ਸਿੱਖਾਂ ਤੇ ਕਿਸਾਨਾਂ ਬਾਰੇ ਗੱਲ ਕਰਦਿਆਂ ਕਿਹਾ ਕਿ ਜੇਕਰ ਅਜਿਹੇ ਮਸਲੇ ਹੱਲ ਹੋਣਗੇ ਤਾਂ ਹੀ ਸਮਝੌਤਾ ਕਰ ਸਕਦੇ ਹਾਂ ਸਿੰਘ ਸਾਹਿਬ ਸਾਡੀ ਸਿੱਖ ਕੌਮ ਦੀ ਬਹੁਤ ਸਤਕਾਰਯੋਗ ਸੀ ਤਹਨਾ ਪਾਲ ਤਖਤ ਦੇ ਜੱਜ ਸਾਹਿਬ ਹਨ ਇਹਨਾਂ ਨੂੰ ਮਿਲਣਾ ਤੇ ਇਹਨਾਂ ਨੂੰ ਆਪਣੀ ਗੱਲ ਦੱਸਣੀ ਸਾਡਾ ਫਰਜ਼ ਤੇ ਧਰਮ ਮੰਨਦਾ ਹੈ ਤੇ ਮੈਂ ਰੁਟੀਨ ਵਿੱਚ ਇਹਨਾਂ ਨੂੰ ਮਿਲਣ ਵਾਸਤੇ ਆਇਆ ਹਾਂ ਕੋਈ ਮੀਟਿੰਗ ਦੇ ਵਿੱਚ ਕੋਈ ਖਾਸ ਗੱਲ ਨਹੀਂ ਹੋਈ ਕੇਵਲ ਤੇ ਕੇਵਲ ਦਰਸ਼ਨ ਕਰਨ ਵਾਸਤੇ ਆਏ ਹਾਂ ਸਿੰਘ ਸਾਹਿਬ ਦਾ ਧੰਨਵਾਦ ਕਰਨੇ ਆ। ਜਿਹੜਾ ਸੁਨੀਲ ਜਾਖਰ ਨੇ ਜੋ ਬਿਆਨ ਦਿੱਤਾ ਗਿਆ ਕਿ ਅੱਲਾ ਦੇ ਕਹਿਣੇ ਹੋਏ ਕੀ ਨੇ। ਜਦੋਂ ਕਿ ਉਹਨਾਂ ਨੇ ਕਿਹਾ ਅਸੀਂ ਇਲੈਕਸ਼ਨ ਦੇ ਸਕਦੇ ਹੋ ਜਾਂ ਸਟ੍ਰਾਈਕ ਵਧੀਏ। ਇਹ ਕਿਹਦੇ ਪ੍ਰੋਸੈਸ ਹੋ। ਇਸ ਤਰ੍ਹਾਂ ਦੇਖਦੇ ਜੀ ਆਪਿਆ। ਮੈਂ ਪਾਰਟੀ ਜਨਤਾ ਪਾਰਟੀ ਦੇ ਬਿਆਨਾਂ ਦਾ ਤੇ ਸਵਾਗਤ ਕਰਨਾ ਵਾ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅਸੂਲ ਸਿਧਾਂਤ ਤੇ ਫੈਸਲਾ ਜਿਹੜਾ ਇਹ ਹੋਏਗਾ ਇਲੈਕਸ਼ਨ ਲੜਨ ਦਾ। ਪੀਟੀ 35 35 ਸਾਲ ਤੋਂ ਸਿੱਖ ਭਾਈਚਾਰੇ ਦੇ ਕੁਝ ਗਿਣਤੀ ਦੇ ਬੰਦੇ ਨੇ ਜਿਹੜੇ ਜੇਲ੍ਹਾਂ ਵਿੱਚ ਬੈਠੇ ਨੇ ਮੈਂਟਰੀ ਅਫਸਰਟ ਹੋ ਗਏ ਨੇ ਜ਼ਿੰਦਗੀ ਦਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਜੇਲ੍ਹਾਂ ਵਿੱਚ ਗੁਜ਼ਾਰ ਲਿਆ ਵਾ 60 60 70 70 ਸਾਲ ਦੀ ਉਮਰ ਹੋ ਗਈ ਉਹਨਾਂ ਦੀ ਜੇ ਉਹਨਾਂ ਨੂੰ ਛੱਡਦੇ ਆ ਤੇ ਅਸੀਂ ਕੌਮ ਨੂੰ ਦੱਸਣ ਚੋਕੇ ਹੋ ਜੀਏ ਪਈਆਂ ਇਸ ਕਰਕੇ ਇਹਨਾਂ ਨਾਲ ਸਮਝੌਤਾ ਕੀਤਾ ਵਾ ਕਿਸਾਨਾਂ ਦੇ ਮਸਲੇ ਸੀਗੇ ਤੇ ਕਿਸਾਨਾਂ ਨੂੰ ਸੈਂਟਰ ਨੇ ਵੀ ਕੁੱਟਿਆ ਤੇ ਪੰਜਾਬ ਦੀ ਸਰਕਾਰ ਨੇ ਵੀ ਕੁੱਟਿਆ ਤੇ ਮਸਲਾ ਕੋਈ ਹੱਲ ਹੋਇਆ ਨਹੀਂ ਜੇ ਇਹੋ ਜਿਹੇ ਮਸਲੇ ਹੱਲ ਹੋਣਗੇ ਤਾਂ ਹੀ ਕਿ ਇਹਨਾਂ ਸਮਝੌਤਾ ਕਰ ਸਕਨੇ ਆ ਤਾਂ ਹੀ ਕਿ ਇਹਦੇ ਕੋਲ ਬੈਠ ਸਕਨੇ ਆ ਤਾਂ ਕਿ ਇਹ ਕੌਮ ਨੂੰ ਦੱਸ ਸਕੀਏ ਪੰਜਾਬ ਦੇ ਲੋਕਾਂ ਨੂੰ ਦੱਸ ਲਈਏ ਵੀ ਅਸੀਂ ਐਸ ਕਰਕੇ ਇਹਨਾਂ ਨਾਲ ਸਮਝੌਤਾ ਨਹੀਂ ਕਰਦੇ ਪਰ ਮਾਮਾ ਵੀ ਥੋੜੀ ਕਹਿੰਦੀ ਹੈ ਕਿ ਐਵੇਂ ਜਿਹੜਾ ਸਾਈਨ ਨਹੀਂ ਕਰਦੇ ਜਿਹਦੇ ਉਸ ਕਰਕੇ ਨਹੀਂ ਉਹ ਬਾਹਰ ਨਹੀਂ ਨਿਕਲ ਪਾਇਆ ਤੁਹਾਨੂੰ ਲੱਗਦਾ ਕਿ ਜਿਹੜੋ ਕੇਜਰੀਵਾਲ ਕਹਿੰਦੇ ਸੀ ਜਿਹੋ ਵਾਜਬ ਮਸਲਾ ਲੱਗਦਾ ਸੀ ਜਿਸ ਤਰ੍ਹਾਂ ਦੇ ਕੇਜਰੀਵਾਲ ਨੂੰ ਕੋਈ ਪੰਜਾਬ ਨਾਲ ਕੋਈ ਹਮਦਰਦੀ ਨਹੀਂ ਗਈ ਮੈਂ ਸਮਝਦਾ ਕਿ ਕੇਸਰੀਵਾਲ ਨੂੰ ਕੋਈ ਪੰਜਾਬ ਨਾਲ ਅਮਨ ਧਰਤੀ ਨਹੀਂ ਲੇਕਿਨ ਜਿਹੜੇ ਪੰਜਾਬ ਦੇ ਲੀਡਰ ਨੇ ਇਹਨਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਵਾ ਕਿ ਇਹਨਾਂ ਪੰਜਾਬ ਦੀ ਧਰਤੀ ਤੇ ਰਹਿਣਾ ਵਾ ਇਹਨਾਂ ਦੇ ਫੈਸਲਿਆਂ ਦੀਆਂ ਲੋਕਾਂ ਨੇ ਗੱਲਾਂ ਕਰਦੀਆਂ ਆਉਣ ਵਾਲੇ ਸਮੇਂ ਇਨਾਂ ਦੇ ਫੈਸਲਿਆਂ ਦਾ ਇਤਿਹਾਸ ਬਣਨਾ ਵਾ ਔਰ ਖਾਸ ਕਰਕੇ ਮੈਂ ਕਹਿਣਾ ਚਾਹੁੰਦਾ ਵਾ ਆ ਜਿਹੜੇ ਨਸ਼ੇ ਦੇ ਸੰਬੰਧ ਵਿੱਚ ਆ ਸਾਰੀ ਦੁਨੀਆ ਨਸ਼ੇ ਦੀ ਨਕਦੀ ਕਰਦੀ ਹੈ ਮੈਂ ਵੀ ਉਹਨਾਂ ਵਿੱਚ ਸ਼ਾਮਲ ਆ ਪਰ ਕਦੇ ਗਰੀਬਾਂ ਦੀਆਂ ਝੁੱਗੀਆਂ ਜਿਹੜੀਆਂ ਉਹਨਾਂ ਵਿੱਚੋਂ ਫੜੇ ਹੋਏ ਲੋਕ ਜਿਹੜੇ ਨੇ ਉਹ ਨਸ਼ਾ ਬੰਦ ਨਹੀਂ ਕਰ ਸਕਦੇ ਵੱਡੇ ਵੱਡੇ ਤਸਕਰ ਜਿਹੜੇ ਉਹ ਫੜਨੇ ਚਾਹੀਦੇ ਜੇਕਰ ਕੋਈ ਘੱਟ ਜੋੜ ਦੇ ਕੁਝ ਹੋ ਸਕਦੀ ਜੇ ਕਿ ਅੰਦਰੋਂ ਸ਼ਿਕਵਾਉਣ ਦੇ ਨੇ ਕਿਉਂਕਿ ਉਹਨੇ ਆਸ ਤੋਂ ਵਰਤਦੇ ਨੇ ਕਿਵੇਂ ਸੁਪੋਤਾ ਹੋ ਸਕਦਾ ਹੈ ਹਾਂ ਜਰੂਰ ਜੇ ਕੋਈ ਸਾਡੀਆਂ ਸਾਨੂੰ ਪੰਜਾਬ ਦੇ ਲੋਕਾਂ ਨੂੰ ਕੁਝ ਦੇਣ ਸਾਡੇ ਭਰਾਵਾਂ ਨੂੰ ਛੱਡ ਦੇਣ ਖਾਨਾਂ ਦੀ ਗੱਲ ਕਰ ਲੈ ਤੇ ਸਮਝਾਉਦਾ ਜਾਂ ਕਿ ਉਹਨਾਂ ਦਾ ਕੋਈ ਨੁਕਸਾਨ ਕੀਤਾ ਜਾਂ ਉਹਨਾਂ ਨੇ ਸਾਡਾ ਕੀਤਾ ਵਾ ਗੁਜਰਾਤ ਪਹੁੰਚੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਤੇ ਤੰਜ ਕੱਸੇ ਨੇ ਦੌਰੇ ਦੇ ਦੌਰਾਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਜਪਾ ਤੇ ਕਾਂਗਰਸ ਤੇ ਤਿੱਖੇ ਨਿਸ਼ਾਨੇ ਸਾਦੇ ਨੇ ਉਹਨਾਂ ਕਿਹਾ ਕਿ ਕਾਂਗਰਸ ਭਾਜਪਾ ਦੇ ਨਾਲ ਮਿਲੀ ਹੋਈ ਹੈ ਕਾਂਗਰਸ ਨੂੰ ਵਿਰੋਧੀ ਧਿਰ ਨਾ ਸਮਝੋ ਹੁਣ ਵਿਰੋਧੀ ਧਿਰ ਆਮ ਆਦਮੀ ਪਾਰਟੀ ਹੀ ਰਹੇਗੀ अहंकार और इनका भ्रष्टाचार इतना ज्यादा बढ़ गया है अभी पशुपालक किसान बोनस लेने के लिए और अपने दूध का उचित दाम लेने के लिए विरोध कर रहे थे उनके ऊपर पूरी तरह से चार्ज किया गया आंसू गैस के गोले छोड़े गए उनका दमन किया गया और उस वजह से एक किसान की मौत हो गई उधर देड़ियापाड़ा में आदिवासी इलाके में आम आदमी पार्टी के लीडर जो है चैतर वसावा वो आदिवासियों के बहुत बड़े नेता हैं वो भ्रष्टाचार के खिलाफ आवाज़ उठा रहे थे उनको गिरफ्तार करके जेल में डाल दिया जो ठेकेदार हैं भ्रष्टाचारी हैं वो खुलेआम घूम रहे हैं तो इसके खिलाफ आवाज़ उठाने के लिए और गुजरात के लोगों के पक्ष में बोलने के लिए आज मैं और मान साहब गुजरात आए हैं हम मोडासा में और डेडियापाड़ा में रैली करेंगे और जनता के साथ बातचीत करेंगे पहले गुजरात के लोगों का बहुत बहुत धन्यवाद सर सर में आ आ इलेक्शन के बाद हम पहली बार आए हैं भाई लाओ, लाओ, भाई जी बहुत भारी मतों से जिताया एक तरफ बीस साल पुराना तानाशाही राज है एक तरफ जस्ट दस साल पुरानी पार्टी है तो इससे लोगों का संकेत ये जाता है कि जो नई जनरेशन है वो वोटर्स की जो वोट डालने वालों की नई जनरेशन है नई पीढ़ी है वो बदलाव चाहती है नई कहानी लिखना चाहती है जो जुलम जो जुल्म गुजरात के लोगों पर अहंकार की वजह से या मनोपली की वजह से जो बीजेपी सरकार गुजरात के लोगों पर कर रही है उसके लिए अब हम आ गए हैं क्योंकि कांग्रेस तो इनके साथ मिली हुई है कांग्रेस को विपक्ष मत समझिए कांग्रेस तो मिली हुई है कांग्रेस विरोध नहीं करती कांग्रेस तो इनके साथ मिली हुई है अब विपक्ष जो है वो आम आदमी पार्टी ही रहेगी तो विपक्ष की तरफ से हमारा फर्ज बनता है ਇਹ ਗੁਜਰਾਤ ਦੇ ਲੋਕਾਂ ਦੇ ਪੱਖ ਵਿੱਚ ਆਵਾਜ਼ ਉਠਾਏ ਤਾਂ ਕਿ ਦੇਸ਼ ਵਿੱਚ ਲੋਕਤੰਤਰ ਕੋ ਬਚਾਇਆ ਜਾ ਸਕੇ ਸੂਬੇ ਚ ਲੈਂਡ ਪੂਲਿੰਗ ਪਾਲਿਸੀ ਦਾ ਮਾਮਲਾ ਪੱਖ ਦਾ ਦਿਖਾਈ ਦੇ ਰਿਹਾ ਇਸ ਮੁੱਦੇ ਤੇ ਸ਼੍ਰੋਮਣ ਅਕਾਲੀ ਦਲ ਵੱਲੋਂ ਲੁਧਿਆਣਾ ਦੇ ਵਿੱਚ ਰੋਜ਼ ਪ੍ਰਦਰਸ਼ਨ ਕੀਤਾ ਗਿਆ ਪਾਰਟੀ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲਸਣੇ ਅਕਾਲੀ ਲੀਡਰਾਂ ਨੇ ਸੂਬਾ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਸੁਖਵੀਰ ਬਾਦਲ ਵੱਲੋਂ ਇਸ ਧਰਨੇ ਚ ਸ਼ਮੂਲੀਅਤ ਲਈ ਅਕਾਲੀ ਵਰਕਰਾਂ ਦਾ ਧੰਨਵਾਦ ਵੀ ਕੀਤਾ ਗਿਆ ਲੋਕਾਂ ਦਾ ਅਕਾਲੀ ਦਲ ਤੇ ਵਿਸ਼ਵਾਸ ਤੇ ਭਰੋਸਾ ਹੈ ਤੇ ਸਰਕਾਰ ਦੇ ਖਿਲਾਫ بے ਪ੍ਰੋਸਕੀ ਦਾ ਇਜ਼ਹਾਰ ਕੀਤਾ ਸਰਕਾਰ ਦੀ ਨਲਾਇਕੀ ਸਰਕਾਰ ਦੇ ਗਲਤ ਫੈਸਲਿਆਂ ਦਾ ਰੋਸ ਪ੍ਰਗਟ ਕਰਨ ਲਈ ਐਡੇ ਵੱਡੇ ਇਸ ਬੇਮੌਸਮ ਹਾਲਾਤ ਵਿੱਚ ਵੀ ਲੋਕ ਇੱਥੇ ਆਏ ਇਸ ਗੱਲ ਦੀ ਤਸਦੀਕ ਹੁੰਦੀ ਹੈ ਦੇਖੋ ਗੱਲ ਇਹ ਹੈ ਜਾਖੜ ਸਾਹਿਬ ਦੇ ਸੋਚ ਬੜੀ ਵਧੀਆ ਸੋਚ ਹੈ ਜਿਸ ਗੱਲ 'ਚ ਉਹਨਾਂ ਨੇ ਕਹੀ ਹੈ ਰਾਜਨੀਤੀ ਤੋਂ ਉੱਪਰ ਟਿਕ ਕੇ ਕਹੀ ਹੈ ਉਹਨਾਂ ਦੀ ਇਸ ਸੋਚ ਨੂੰ ਮੈਂ ਮੁਬਾਰਕ ਦਿੰਦਾ ਪਰ ਇਹ ਫੈਸਲੇ ਪਾਰਟੀਆਂ ਕਰਦੀਆਂ ਹੁੰਦੀਆਂ ਨੇ ਪਾਰਟੀ ਵਿੱਚ ਜਦ ਵਿਚਾਰਿਆ ਜਾਊਗਾ ਐਪ੍ਰੋਪਰੀਏਟ ਟਾਈਮ ਤੇ ਉਦੋਂ ਕੀ ਪਾਰਟੀ ਫੈਸਲਾ ਲੈਂਦੀ ਆ ਉਹਦੇ ਬਾਰੇ ਮੈਂ ਅੱਜ ਕੱਲਾ ਕੁਝ ਨਹੀਂ ਕਹਿ ਸਕਦਾ ਤੁਸੀਂ ਘਰ ਹਟਾ ਦਿਓ ਸੜਕ ਤੇ ਬਿਠਾ ਦਿਓ ਲੱਖ ਰੁਪਏ ਦੇ ਦਿਓ ਕੌਣ ਮਨਜ਼ੂਰ ਕਰੂਗਾ ਨਾ ਇਹ ਨਹੀਂ ਹੁੰਦਾ ਇਹ ਹਾਂਜੀ ਸੰਘਰਸ਼ ਇੱਕ ਇੰਚ ਨਹੀਂ ਜਾਣ ਦੇਣਾ ਪੰਜਾਬ ਦੀ ਧਰਤੀ ਦਾ ਉਹ ਪੰਜਾਬ ਨੂੰ ਪੰਜਾਬ ਦੀ ਸੋਚ ਨੂੰ ਪੰਜਾਬ ਦੇ ਕਲਚਰ ਨੂੰ ਬਦਲ ਕੇ ਇਹ ਨੂੰ ਅਰਬਨਾਈਜ਼ ਕਰਨਾ ਚਾਹੁੰਦੇ ਆ ਐਗਰੀਕਲਚਰ ਸਟੇਟ ਤੋਂ ਜਿਹਨੂੰ ਨਹੀਂ ਹੁਣ ਦਿੱਤਾ ਜਾਉਂਦਾ ਅੱਗੇ ਵੀ ਹੋਰ ਦਰਨ ਨਿਮਰਤ ਇਹ 28 ਤਰੀਕ ਦਾ ਮੁਹੱਲੇ ਦਾ ਚਾਰ ਦਾ ਪਟੰਡੇ ਦਾ ਜੰਗ ਜਾਰੀ ਹੈ ਜੰਗ ਜਾਰੀ ਦੇਖੋ ਅੱਜ ਸੇਲ ਝੁਕਦਾ ਕਾਲੀ ਵਰਕਰਾਂ ਦੇ ਸਾਹਮਣੇ ਇਹਨੇ ਮੀਂਹ ਦੇ ਬਾਵਜੂਦ ਆਪ ਘਰੋਂ ਨਿਕਲ ਕੇ ਤੁਰ ਕੇ ਗੱਡੀਆਂ ਤੇ ਜੋ ਸਾਧਨ ਹੈ ਇੱਥੇ ਪਹੁੰਚੇ ਹਜ਼ਾਰਾਂ ਦੀ ਗਿੰਦੀ ਮੈਂ ਕਹਿ ਸਕਦਾ ਮੇਰੇ 20 25 ਸਾਲ ਦੇ ਇਤਿਹਾਸ ਵਿੱਚ ਐਡਾ ਵੱਡਾ ਤਰਨਾ ਨਹੀਂ ਦੇਖਿਆ ਜਨਾਜ਼ ਪੰਜਾਬੀ ਦੁਨੀਆ ਦੇ ਕਿਸੇ ਵੀ ਕੋਨੇ 'ਚ ਚਲੇ ਜਾਣ ਉੱਥੇ ਹੀ ਰੌਣਕਾਂ ਲਗਾ ਦਿੰਦੇ ਨੇ ਖਾਸ ਕਰ ਤੀਆਂ ਦਾ ਤਿਉਹਾਰ ਪੰਜਾਬਣਾਂ ਲਈ ਖੁਸ਼ੀਆਂ ਅਤੇ ਖੇੜੇ ਲੈ ਕੇ ਆਉਂਦਾ ਹੈ ਇਸੇ ਦੇ ਚੱਲਦਿਆਂ ਲੰਡਨ ਦੇ ਸਾਊਥ ਹਾਲ 'ਚ ਵਾਇਸ ਆਫ ਊਮਨ ਵੱਲੋਂ ਤੀਆਂ ਤੀਜ ਦੀਆਂ ਫੈਸਟੀਵਲ ਦਾ ਆਗਾਜ਼ ਕੀਤਾ ਗਿਆ ਹੈ ਇਸ ਦੌਰਾਨ ਪੰਜਾਬਣਾਂ ਨੇ ਨੱਚ ਗਾ ਕੇ ਤੀਜ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਲੰਡਨ ਦੇ ਸਾਊਥ ਹਾਲ ਦੇ ਵਿੱਚ ਵਾਇਸ ਆਫ ਊਮਨ ਵੱਲੋਂ ਨਾਰਵੁੱਡ ਪਾਰਕ ਦੇ ਵਿੱਚ ਤੀਆਂ ਤੀਜ ਦੀਆਂ ਦਾ ਫੈਸਟੀਵਲ ਅੱਜ ਤੋਂ ਯਾਨੀ ਕਿ 20th ਅਗਸਟ ਤੋਂ ਸ਼ੁਰੂ ਕਰ ਦਿੱਤਾ ਗਿਆ ਹੈ ਇਹ ਜਿਦਨੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੁਹੇਸੰਦਰ ਨਿਯਾਰਾ ਤਿਆਰ shear ਹੋ ਕੇ ਬੋਲਿਆ 파 ਰਹੀ ਨਹੀਂ ਤਾਂ ਆ ਗੱਲਬਾਤ ਕਰਦੇ ਆ ਵਾਸ ਅ ਵਮਨ ਦੀ ਫਾਊਂਡਰ ਤੇ ਹੋਰ ਵੀ ਕੁਝ ਲੇਡੀਜ਼ ਦੇ ਨਾਲ ਔਰ ਜਾਣਦੇ ਹਾਂ ਕਿ ਤੀਆਂ ਤੀਜ ਦੀਆਂ ਲੰਡਨ ਦੇ ਵਿੱਚ ਕਿਵੇਂ ਮਨਾਇਆ ਜਾਂਦਾ ਹੈ ਆ ਸਾ ਮੇਰੇ ਨਾਲ ਜੁੜ ਰਹੇ ਨੇ सुरेंद्र ਕੌਰ ਜੀ ਵੋਇਸ ਅ ਵਮਨ ਦੀ ਫਾਊਂਡਰ सुरेंद्र ਜੀ ਸਭ ਤੋਂ ਪਹਿਲਾਂ ਤੋਂ ਤੀਆਂ ਤੀਜ ਦੀਆਂ ਦਿਲੀਬ ਬਹੁਤ ਬਹੁਤ ਮੁਬਾਰਕ ਅਸੀਂ ਤੀਆਂ ਪਹਿਲੀ ਬੱਲੀ ਤੀਆਂ ਸਾਡੀਆਂ 20 ਜੁਲਾਈ ਤੋਂ ਸ਼ੁਰੂ ਹੋ ਕੇ ਫਿਰ 27 ਜੁਲਾਈ ਦਨ 3 ਆਗਸਟ ਐਂਡ ਦਨ 10 ਆਗਸਟ 10 ਆਗਸਟ ਉਸ ਦਿਨ ਬੜਾ ਤਮਕਾ ਹੋਏਗਾ ਕਾਫੀ ਕੁਛ ਅਸੀਂ ਨਵਾਂ ਲੈ ਕੇ ਆ ਰਹੇ ਹਾਂ ਇਸ ਵਾਰ ਜਿਹੜਾ ਕਿ ਪਹਿਲਾਂ ਕਦੇ ਨਹੀਂ ਲੈ ਕੇ ਆਏ ਇਸ ਵਾਰ ਅਸੀਂ ਬਿਲਕੁਲ ਨਵੀਂ ਚੀਜ਼ ਲੈ ਕੇ ਆਏ ਆ ਸੁਨਾਰੇ ਜੀ ਦਾ ਸਭ ਨੂੰ ਤੁਹਾਨੂੰ ਪਤਾ ਕਿ ਹੁੰਦੀ ਹੀ ਹੁੰਦੀ ਆ ਪਰ ਇਸ ਵਾਰ ਅਸੀਂ ਕੁਝ ਹੋਰ ਨਵਾਂ ਕਰ ਰਹੇ ਆ ਤਾਂ ਕਿ ਲੋਕਾਂ ਨੂੰ ਸਾਡੇ ਵਿਰਸੇ ਬਾਰੇ ਪਤਾ ਲੱਗੇ ਅਸੀਂ ਵੱਲੋਂ ਪਾਣੀ ਪਾਈ ਦੀ ਆ ਵੱਲੋਂ ਬਾਰੇ ਪਤਾ ਲੱਗੇ ਕਿ ਵੱਲੋਂ ਚੀਜ਼ ਕੀ ਆ ਕਿਹਨਸੀ ਵੱਲੋਂ ਉਹਦੇ ਬਾਰੇ ਵੀ ਥੋੜੀ ਅਸੀਂ ਪਹਿਲਾਂ ਆਉਣ ਵਾਲੀ ਇੰਟਰਵਿਊ ਦੇ ਵਿੱਚ ਦੱਸਾਂਗੇ ਕਿ ਵੱਲੋਂ ਇਹ ਕੌਣ ਸੀ ਉਹਦੇ ਬਾਰੇ ਗੱਲਬਾਤ ਕਰਾਂਗੇ ਤੇ ਸਾਰਾ ਅਸੀਂ ਜਿੱਦਾਂ ਵੀ ਬਹੁਤ ਸਾਰੇ ਸਾਡੇ ਪ੍ਰੋਗਰਾਮ ਲਿਖੇ ਹੋਏ ਆ ਤੇ ਦੇਖਦੇ ਰਹੋ ਕਿਉਂਕਿ ਪਹਿਲੇ ਹੀ ਦੱਸਦੇ ਆ ਸਸਪੈਂਸ ਖੁੱਲ ਜਾਏਗਾ ਅਸੀਂ ਸਾਰੀਆਂ ਭੈਣਾਂ ਨੂੰ ਜਿਹੜੀਆਂ ਸਾਡੀਆਂ ਘਰ ਬੈਠੀਆਂ ਨੇ ਸਾਰਿਆਂ ਨੂੰ ਸਤ ਸਦਾ ਦਿੰਨੇ ਆ ਕਿ ਹਮਾਂ ਬਾਕੇ ਪਹੁੰਚੋ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਅੱਜ ਇੱਥੇ ਬੋਸ ਸਭ ਇਹਨਾਂ ਸਾਰਿਆਂ ਨੂੰ ਬਾਹਾਂ ਫਿਲਾੜ ਕੇ ਬਾਹਾਂ ਖੋਲ ਕੇ ਦਿਲ ਖੋਲ ਕੇ ਵੈਲਕਮ ਕਰਦੀਆਂ ਨੇ ਜੀ ਐਂ ਕਰਨੀਆਂ ਨੇ ਸਾਡੇ ਬੀਨਤੀ ਬੀਨ ਜੀ ਹੋਗੇ ਲਖਵਿੰਦਰ ਜੀ ਹੋਗੇ ਜਿਹੜੇ ਸਰਕਮੇਟੀ ਮੈਂਬਰ ਆ ਜਾਣੀ ਦੀ ਕਿਸ ਮਸਟਰਟੀ ਜੀ ਹੋਗੇ ਤੇ ਆਪਣੇ ਸੰਤੋਸ਼ ਸ਼ੂਰ ਜੀ ਹੋਗੇ ਹਨ ਤੇ ਨਾਲ ਆਪਣੇ ਰਕਵਿੰਦਰ ਨਰਿੰਦਰ ਜੀ ਹੋਗੇ ਸਾਰੇ ਜਿੰਨੇ ਵੀ ਅਸੀਂ ਕਮੇਟੀ ਮੈਂਬਰ ਆ ਸਾਰੇ ਜਾਨੇ ਕਿ ਸਾਰੇ ਨਾਲ ਹੀ ਖੜੇ ਆ ਸਾਰੇ ਸਾਰਿਆਂ ਨੂੰ ਹੁੰਦਾ ਕਿ ਉਹ ਸਾਰੇ ਮਤਲਬ 2 ਦੋ ਮਹੀਨਾ ਪਹਿਲਾਂ ਅਸੀਂ ਤਿਆਰੀ ਕਰਨੀ ਸ਼ੁਰੂ ਕਰਦੇ ਆ ਕੋ ਲੇਡੀਸ ਆ ਆਂਦੀ ਆਣ ਕੇ ਇੰਜੋਏ ਕਰਦੀਆਂ ਕਰਕੇ ਚਲ ਜਾਂਦੀਆਂ ਪਰ ਤੀਆਂ ਦਾ ਮੋਡ ਬਣਾਣਾ ਬਹੁਤ ਹੀ ਜ਼ਰੂਰੀ ਦੀ ਜ਼ਰੂਰੀ ਆ ਜੋ ਨੰਤਿਆਂ ਨੂੰ ਕਿਹੜੀ ਡੇਟ ਨੂੰ ਪਾੜੀਆਂ ਜਿਹਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਅਸੀਂ 20 ਜੁਲਾਈ ਤੋਂ ਪੂੀਆਂ ਸ਼ੁਰੂ ਕਰਕੇ 10 ਅਗਸਤ ਦਾ ਆਖਰੀ ਦਿਨ ਹੋਵੇਗਾ ਉਸਨ ਬੱਲੋ ਪਾਏਗੀ ਸੁਧਾਰ ਆਏਗਾ ਇੱਕ ਨਵੀਂ ਐਕਟੀਵਿਟੀ ਲੈ ਕੇ ਆ ਰਹੇ ਹਾਂ ਉਹ ਦੇਖਣ ਵਾਲੀ ਹੋਏਗੀ ਇਸ ਵਾਰ ਪੰਜਾਬ ਹਰਿਆਣਾ ਸਣੇ ਕਈ ਸੂਬਿਆਂ 'ਚ ਮੌਨਸੂਨ ਫਿਰ ਐਕਟਿਵ ਹੋ ਗਿਆ ਹੈ ਮੌਸਮ ਵਿਭਾਗ ਵੱਲੋਂ ਜਿੱਥੇ ਪੰਜਾਬ ਤੇ ਹਰਿਆਣਾ ਦੇ ਕਈ ਹਿੱਸਿਆਂ 'ਚ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ ਉੱਥੇ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਬਰਸਾਤ ਦਰਜ ਕੀਤੀ ਗਈ ਹੈ ਵਿਭਾਗ ਦੇ ਮੁਤਾਬਕ ਪੰਜਾਬ 'ਚ ਪੈ ਰਹੇ ਮੀਂਹ ਦੇ ਕਾਰਨ ਤਾਪਮਾਨ 4.5 ਡਿਗਰੀ ਸੈਲਸੀਅਸ ਹੇਠਾਂ ਆ ਗਿਆ ਹੈ ਦੇਸ਼ ਭਰ ਦੇ ਵਿੱਚ ਮੌਨਸੂਨ ਇੱਕ ਵਾਰ ਫੇਰ ਐਕਟਿਵ ਹੋ ਗਿਆ ਹੈ। ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਮੀਂਹ ਲਈ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਦੌਰਾਨ ਚਾਰ ਜ਼ਿਲ੍ਹਿਆਂ ਦੇ ਵਿੱਚ ਜ਼ਿਆਦਾਤਰ ਥਾਵਾਂ ਤੇ ਦਰਮਿਆਨੀ ਤੋਂ ਭਾਰੀ ਬਰਸਾਤ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ ਅਤੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਕਈ ਹਿੱਸੇ ਸ਼ਾਮਲ ਨੇ। ਪੰਜਾਬ ਦੇ ਵਿੱਚ ਕਈ ਥਾਵਾਂ ਦੇ ਉੱਤੇ ਹੋਰ ਹੀ ਬਰਸਾਤ ਦੇ ਕਾਰਨ ਤਾਪਮਾਨ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਮੌਸਮ ਵਿਭਾਗ ਦੇ ਮੁਤਾਬਕ 4.5 ਡਿਗਰੀ ਤਾਪਮਾਨ ਘਟ ਦਰਜ ਕੀਤਾ ਗਿਆ ਹੈ। ਸਭ ਤੋਂ ਬਾਅਦ ਤਾਪਮਾਨ ਅਬੋਰ ਦੇ ਵਿੱਚ ਦਰਜ ਕੀਤਾ ਗਿਆ ਜੋ 35 ਡਿਗਰੀ ਸੈਲਸੀਅਸ ਸੀ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਲਹਿਰਾ ਸੁਨਾਮ ਸੰਗਰੂਰ ਬਰਨਾਲਾ ਧੂਰੀ ਫਿਰੋਜ਼ਪੁਰ ਜ਼ੀਰਾ ਪੱਟੀ ਤਰਨਤਾਰਨ ਤੇ ਅੰਮ੍ਰਿਤਸਰ ਵਿੱਚ ਬਿਜਲੀ ਡਿੱਗਣ ਅਤੇ ਤੇਜ਼ ਹਵਾਵਾਂ ਦੇ ਨਾਲ ਦਰਮਿਆਨੀ بارش ਹੋਣ ਦੀ ਸੰਭਾਵਨਾ ਜਤਾਈ ਗਈ ਹੈ ਇਹਦੇ ਨਾਲ ਹੀ ਬੁੜਲਾਡਾ ਮਲੇਰਕੋਟਲਾ ਮੂਨਕ ਪਾਤੜਾ ਸੁਲਤਾਨਪੁਰ ਲੋਧੀ ਖਡੂਰ ਸਾਹਿਬ ਅਤੇ ਅਜਨਾਲਾ ਦੇ ਵਿੱਚ ਹਲਕੀ ਬਾਰਿਸ਼ ਹੋ ਸਕਦੀ ਹੈ। ਗਵਾਂਡੀ ਸੂਬੇ ਹਰਿਆਣਾ ਦੇ ਵਿੱਚ ਵੀ ਮੌਸਮ ਵਿਭਾਗ ਨੇ 22 ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ। ਹਰਿਆਣਾ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ। ਇੱਕ ਪਾਸੇ ਚਰਖੀ ਦਾਦਰੀ ਦੇ ਵਿੱਚ ਹਲਕੀ ਬੂੰਦਾਬਾਂ ਦੀ ਦਰਜ ਕੀਤੀ ਗਈ ਹੈ ਤੇ ਦੂਜੇ ਪਾਸੇ ਜੀਨਦ ਅਤੇ ਪਲਵਲ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਹਰਿਆਣਾ ਦੇ ਅੰਬਾਲਾ, ਯਮੁਨਾਨਗਰ, ਕਰਨਾਲ ਵਿੱਚ ਮੀਂਹ ਦਾ ਪੀਲਾ ਅਲਰਟ ਜਾਰੀ ਕੀਤਾ ਗਿਆ ਹੈ। हिमाचल प्रदेश ਦੇ किन्नौर ਅਤੇ ਲਾਹੌਲ ਸਪੀਤੀ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਹੜ੍ਹਾਂ ਵਰਗੇ ਹਾਲਾਤ ਬਣ ਗਏ ਨੇ। ਸਪੀਤੀ ਦੇ ਕਈ ਹਿੱਸਿਆਂ ਦੇ ਵਿੱਚ ਮਲਬਾ ਲੋਕਾਂ ਦੇ ਘਰਾਂ 'ਚ ਵੜ ਗਿਆ। ਇਸ ਦੌਰਾਨ ਲੋਕ ਉੱਚੀ-ਉੱਚੀ ਚੀਕਾਂ ਮਾਰ ਕੇ ਘਰਾਂ ਤੋਂ ਬਾਹਰ ਨਿਕਲੇ। ਮੌਨਸੂਨ ਦੇ ਚੱਲਦਿਆਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕਈ ਘਟਨਾਵਾਂ ਵੀ ਵਾਪਰ ਰਹੀਆਂ ਨੇ। ਇਸੇ ਦੇ ਚੱਲਦਿਆਂ ਕੁੱਲੂ ਦੇ ਵਿੱਚ ਇੱਕ ਪਿਕਅਪ ਦੇ ਉੱਤੇ ਪੱਥਰ ਡਿੱਗਣ ਦੇ ਨਾਲ ਕਈ ਲੋਕ ਜ਼ਖਮੀ ਹੋਏ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਹੋ ਰਹੀ ਬਰਸਾਤ ਤੋਂ ਬਾਅਦ ਤਿੰਨ ਡੈਮਾਂ ਤੋਂ ਸਤਲੁਜ ਦਰਿਆ ਦੇ ਵਿੱਚ ਵਾਧੂ ਪਾਣੀ ਛੱਡਿਆ ਜਾ ਰਿਹਾ ਹੈ। ਇਸ ਕਾਰਨ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ 4 ਤੋਂ 5 ਮੀਟਰ ਤੱਕ ਵੱਧ ਗਿਆ ਹੈ ਇਦੇ ਨਾਲ ਹੀ ਬਿਆਸ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਿਆ ਹੈ। ਪੰਡੋਅ ਟਾਈਮ ਦੇ ਵਿੱਚ ਪਾਣੀ ਦੇ ਖਤਰੇ ਦਾ ਪੱਧਰ 2941 ਫੁੱਟ ਹੈ ਤੇ ਇਸ ਵੇਲੇ ਇੱਥੇ ਪਾਣੀ ਦਾ ਪੱਧਰ 2920 ਫੁੱਟ ਦੇ ਆਸ-ਪਾਸ ਹੈ। ਮੀਂਹ ਦੇ ਚੱਲਦਿਆਂ ਬੀਬੀਐਮਬੀ ਅਤੇ ਪ੍ਰਸ਼ਾਸਨ ਵੱਲੋਂ ਹੇਠਲੇ ਇਲਾਕਿਆਂ ਦੇ ਲੋਕਾਂ ਨੂੰ ਦਰਿਆਵਾਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ ਤੇ ਪੰਜਾਬ ਦੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਜ਼ਿਕਰ ਹੋ ਗਿਆ ਕਿ ਪੂਰੇ ਦੇਸ਼ ਭਰ ਦੇ ਵਿੱਚ ਇਸ ਵਾਰ ਮੌਨਸੂਨ ਨੇ ਭਾਰੀ ਬਰਸਾਤ ਕੀਤੀ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪੂਰੀ ਤਰ੍ਹਾਂ ਜਲ-ਥਲ ਹੋ ਗਿਆ ਹੈ। ਕਿਤੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ। ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਇੰਨੀ ਬਰਸਾਤ ਹੋ ਰਹੀ ਹੈ ਕਿ ਉੱਥੇ ਸਕੂਲਾਂ ਦੇ ਵਿੱਚ ਛੁੱਟੀਆਂ ਤੱਕ ਕਰ ਦਿੱਤੀਆਂ ਗਈਆਂ ਨੇ ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਸਾਤ ਦੇ ਮੌਸਮ ਦੇ ਦੌਰਾਨ ਕਰੋੜਾਂ ਦੀ ਸੰਪਤੀ ਦਾ ਨੁਕਸਾਨ ਵੀ ਹੋਇਆ ਹੈ ਇਸ ਬਲਟਨ ਦੇ ਵਿੱਚ ਫਿਲਹਾਲ ਇੰਨਾ ਹੀ ਮੈਨੂੰ ਯਾਨੀ ਧਰਮਿੰਦਰ ਸੰਧੂ ਨੂੰ ਦਿਵਾਕ ਗਿਆ ਧੰਨਵਾਦ ਪੰਜਾਬ ਟੀਵੀ ਆਪਣੀ ਬੋਲੀ ਆਪਣਾ ਦੇਸ਼